ਕੀ ਹਾਲ ਚਾਲ ਨੇ ਕਬੂਤਰਾਂ ਵਾਲਿਓ, ਠੀਕ ਠਾਕ ਹੋ? ਇੱਧਰ ਚਕਾਉਂਦਾ ਮੁੰਡਾ ਮੋਟਰਸਾਈਕਲ, ਆਏ ਨਹੀਂ ਚਕੀਂਦਾ ਬ్రో। ਤੇ ਹੁਣ ਚੱਲੇ ਸੀ ਮੈਂ ਮਾਸੀ ਕੇ ਪਿੰਡੋਂ ਪੁੱਠਾ ਆ ਗਿਆ ਸੀ, ਹੁਣ ਚੱਲੇ ਸੀ ਪਿੰਡ ਅਮਨੀਤ ਨੇ ਕਟਾ ਕੇ ਆਉਣੇ ਆ ਵਾਲ ਤੇ ਆਪਾਂ ਕੋਈ ਆਪਣੇ
ਝੂਠ ਬੋਲੀ ਜਾਂਦਾ ਵੇਖ ਲੈ, ਕੱਟੇ ਤੋਂ ਹੋਇਆ ਵੇਖ ਲੈ, ਐਵੇਂ ਝੂਠ ਬੋਲੀ ਜਾਂਦਾ ਇਹ।
ਹਾਂ ਦੁਬਾਰਾ ਇਹਨੇ ਨਾ ਥੋੜਾ ਜਿਹਾ ਨਾ ਇਹਨੇ ਉਹ ਕੀ ਕਹਿੰਦੇ ਲੋਚਾ ਪੋਚੀ ਥੋੜੀ ਮੇਕਅਪ ਜਿਹਾ ਕਰਾ ਕੇ ਆਉਣਾ ਇਹਨੇ ਵਾਲਾਂ ਦਾ। ਤੇ ਬਾਕੀ ਜੀ ਆਪਾਂ ਜਾਣਾ, ਆਪਣਾ ਪੁਰਾਣਾ ਕਬੂਤਰ ਲੱਭ ਗਿਆ ਜੀ, ਬਹੁਤ ਜ਼ਿਆਦਾ ਪੁਰਾਣਾ ਕਬੂਤਰ ਹੈ, ਘੱਟੋ ਘੱਟ ਦਸ ਮਹੀਨੇ ਪੁਰਾਣਾ ਕਬੂਤਰ ਹੈ। ਜਿਹੜੇ ਪਹਿਲਾਂ ਦੇ ਵੇਂਦੇ ਉਹਨਾਂ ਨੂੰ ਤਾਂ ਪਤਾ, ਕਾਲਾ ਚੀਨਾ ਜੀ, ਚਿੱਟੀਆਂ ਅੱਖਾਂ ਨਾਲ ਲੱਭ ਗਿਆ ਜੀ ਕਬੂਤਰ ਆਪਣਾ। ਉਹ ਅੱਜ ਹੁਣੇ ਵਾਪਸ ਲੈ ਆਉਣਾ। ਤੇ ਕਬੂਤਰ ਦੀ ਹਾਲਤ ਫੁੱਲ ਵਿਗੜੀ ਵੀ ਆ, ਤੇ ਤਾਂ ਕਰਕੇ ਚੋਬਰ ਨੂੰ ਫੋਨ ਮਾਰਿਆ, ਚੋਬਰ ਕਹਿੰਦਾ ਚੱਲੇ ਹੁਣੇ ਮੈਂ ਵਾਲ ਮੈਂ ਮੇਕਅਪ ਕਰਾ ਕੇ ਆਉਣਾ, ਤੂੰ ਕਬੂਤਰ ਲੈ ਆਈ। ਤੇ ਆਪਾਂ ਜਮਾਂ ਨਾਲੋਂ ਲੈ ਕੇ ਆਉਣੇ ਕਬੂਤਰ ਜੀ, ਜਿੱਥੇ ਵਾਲ ਕੱਟਣ ਵਾਲੀ ਦੁਕਾਨ ਆ। ਤੇ ਹੁਣ ਤੋਰ ਲਾ ਇਹਨੂੰ ਕਿ ਮੈਂ ਤੋਰਾਂ, ਇਹਦੀ ਨੇਰੀ ਬਣਾ ਦੂੰ ਪਿੰਡ ਤੱਕ, ਆਵਾਜ਼ ਹੀ ਬਦਲ ਜੂਗੀ, ਤਿੰਨ ਚਾਰ ਦਿਨ ਤੇ ਇਹਦੀ ਆਵਾਜ਼ ਹੀ ਨਹੀਂ ਲੋਟ ਆਉਣੀ। ਲੋ ਜੀ ਲੈ ਆਂਦਾ ਬਹੁਤ ਪੁਰਾਣਾ ਕਬੂਤਰ ਜੀ, ਕਢਾ ਕੇ ਸੱਤ ਸੱਤ ਅੱਠ ਮਹੀਨੇ ਹੋ ਗਏ ਜੀ ਕਬੂਤਰ ਇਹ ਬਲੈਕ ਹੀ ਆ ਡਾਊਨ ਜੀ ਆਪਣਾ। ਠੀਕ ਹੈ ਚੋਬਰੋ, ਪਹਿਲਾਂ ਇਹਦੀ ਮੈਂ ਹਾਲਤ ਵਿਖਾਉਣਾ, ਹੁਣ ਕੀ ਹਾਲਤ ਕਰ ਰੱਖੀ ਜਵਾਕਾਂ ਨੇ ਫੜ ਲਿਆ। ਇੱਕ ਜਗ੍ਹਾ ਤੇ ਰੱਖ ਕੇ ਫੋਨ ਨਾ ਤੁਹਾਨੂੰ ਹਾਲਤ ਵਿਖਾਉਣਾ ਕਬੂਤਰ ਦੀ, ਤੇ ਇਹਦੀ ਪੁਰਾਣੀ ਫੋਟੋ ਵਿਖਾਉਣਾ ਵੀ ਤੁਹਾਨੂੰ ਕਿਹੋ ਜਿਹਾ ਹੁੰਦਾ ਸੀ ਤੇ ਹੁਣ ਕਬੂਤਰ ਦੀ ਮਾਂ ਭੈਣ ਇੱਕ ਕਰ ਰੱਖੀ, ਤੁਹਾਨੂੰ ਮੈਂ ਵਿਖਾਵਾਂ। ਲਓ ਜੀ ਇੱਥੇ ਮੈਂ ਰੱਖ ਲਿਆ ਫੋਨ, ਆਹ ਦੇਖੋ ਪਹਿਲਾਂ ਤਾਂ ਆਹ ਦੇਖੋ ਕੀ ਕਰ ਰੱਖਿਆ ਭੈਣ ਚੋ, ਮਾਂ ਭੈਣ ਇੱਕ ਕਰਤੀ ਕਬੂਤਰ ਦੀ। ਆਹ ਦੇਖੋ, ਆਹ ਵੇਖੋ, ਚੈੱਕ ਕਰੋ ਇੱਧਰ ਲੈ, ਇੱਧਰ ਰੰਗ ਰੰਗ ਪਹਿਲਾਂ ਦਾ ਹੀ ਲੱਗਿਆ ਉਹੀ ਗੁਲਾਬੀ, ਠੀਕ ਹੈ ਜੀ। ਤੇ ਇੱਧਰ ਲੈ, ਇੱਧਰ ਚੈੱਕ ਕਰ ਲਓ ਹੁਣ, ਆਹ ਦੇਖ ਲਓ ਕੀ ਭੈਣ, ਹੁਣ ਬੰਦਾ ਦੱਸ ਕੀ ਕਰੇ, ਜਵਾਕਾਂ ਨੇ ਫੜ ਲਿਆ ਜਮਾਂ ਕਰਤਾ ਵੀ ਜੀ, ਵੇਖਣ ਨੂੰ ਨੀ ਕਬੂਤਰ ਨੂੰ ਜੀ ਕਰਦਾ, ਟੇਢੇ ਵਿੰਗੇ ਫਰ ਕਰਤੇ, ਪਤਾ ਨਹੀਂ ਹੋਰ ਹੀ ਇਹ ਸਾਰੇ ਪੱਟਣੇ ਪੈਣੇ ਆ, ਜਿੰਨਾ ਵੀ ਹੈ ਨਾ ਸਾਰਾ ਕਬੂਤਰ ਨੂੰ ਦੁਬਾਰਾ ਸਰ ਕਰਾਉਣਾ ਪੈਣਾ। ਸਾਰਾ ਕਬੂਤਰ ਦੀ ਜੱਖਣਾ ਵੱਢਤੀ ਬਾਈ ਯਾਰ, ਸਾਰੇ ਕਬੂਤਰ ਦੀ। ਆਹ ਕਬੂਤਰ ਚੈੱਕ ਕਰ ਲਓ, ਆਹ ਸੀਗਾ ਚਿੱਟੀਆਂ ਅੱਖਾਂ ਵਾਲਾ, ਇੱਕ ਮਿੰਟ ਆ ਰਿਹਾ। ਊਂ ਠੀਕ ਹੈ, ਊਂ ਮਤਲਬ ਊਂ ਤਾਂ ਹੈ ਥੋੜ੍ਹੀ ਜਿਹੀ ਹੱਡੀ ਕੱਢੀ ਖੜਾ ਥੋੜ੍ਹੀ ਜਿਹੀ। ਤੇ ਬਾਕੀ ਯਾਰ ਹੁਣ ਇਹਨੂੰ ਕਬੂਤਰਾਂ 'ਚ ਮੇਰਾ ਤਾਂ ਛੱਡਣ ਨੂੰ ਜੀਅ ਨਹੀਂ ਕਰਦਾ, ਪਰ ਊਂ ਕਿਤੇ ਛੱਡੀਏ ਤੇ ਬਿੱਲੀ ਲਾਈ ਹੋਈ ਚੱਕ ਕੇ, ਦੱਸੋ ਕਿਵੇਂ ਕਰੀਏ ਯਾਰ। ਪਿੰਜਰੇ 'ਚ ਤਾਂ ਛੱਡਦੇ ਨਹੀਂ ਆਪਾਂ, ਪਿੰਜਰੇ 'ਚ ਤਾਂ ਆਪਣੀ ਉਹ ਕੀਮਤੀ ਜੋੜੀ ਬੈਠੀ ਹੈ। ਨਾਲੇ ਸੱਚ ਹੁਣ ਮੈਂ ਕਬੂਤਰ ਵੀ ਵਿਖਾ ਦਿੰਦਾ ਤੁਹਾਨੂੰ ਆਪਣੇ, ਤੰਦਰੁਸਤ ਹੈ। ਮਤਲਬ ਚਾਬੀ ਪਰਲੇ ਘਰੇ ਖੁੱਡੇ ਦੀ, ਤੇ ਮੈਂ ਚਾਬੀ ਚੁਬੀ ਚੱਕ ਕੇ ਲਿਆਣ ਕੇ ਗੇਟ ਖੋਲ ਲਾਂ ਕਿਰਾ ਫਿਰ ਕਰਦਾ। ਹਾਂਜੀ ਬਾਈ, ਤੇ ਹੁਣ ਪੱਠੇ ਵੱਢੀ ਜਾਂਦੇ ਸੀਗੇ ਤੇ ਗਰਮੀ ਬਹੁਤ ਹੈ ਜੀ, ਗਰਮੀ ਆਉਣ ਲੱਗ ਗਈ ਹੁਣ ਤਾਂ, ਮੁੜਕੇ ਵਾਂਗੂ ਹੋ ਗਿਆ ਕੰਮ। ਕੋਟ ਲਾਤਾ ਸੀ ਤੇ ਆਹ ਦੇਖੋ ਜੀ ਦੋ ਤਿੰਨ ਢੇਰੀਆਂ ਵੱਢੀਆਂ ਹਜੇ ਇੰਨੇ ਥਾਂ 'ਚੋਂ। ਫੋਨ ਆ ਗਿਆ ਵਿੱਚ, ਕਦੇ ਕਿਹਦਾ ਫੋਨ ਆ ਗਿਆ, ਕਦੇ ਕਿਹਦਾ ਫੋਨ ਆ ਗਿਆ ਯਾਰ ਬੇਲੀ ਦਾ। ਤੇ ਇੱਧਰ ਕੁੱਕੜ ਖੁੱਲੇ ਛੱਡੇ ਪਏ ਆ ਜੀ, ਕਿਆ ਬਾਤਾਂ ਨੇ, ਓਕੇ ਰਿਪੋਰਟ ਆ। ਦੋ ਆ ਰਹੇ ਕੁਕੜੀ ਹੋਰ ਹੀ, ਠੀਕ ਆ ਜੀ। ਘੰਟਾ ਦੋ ਘੰਟੇ ਹੋ ਗਏ ਇਹਨਾਂ ਨੂੰ ਛੱਡਿਆਂ ਨੂੰ। ਤੇ ਬਾਕੀ ਜੀ ਚਾਲ ਜੀ ਨਹੀਂ ਬਣਦੀ ਵਲੌਗ ਦੀ, ਆਲਸ ਜਿਹਾ ਚੜਿਆ ਪਿਆ, ਦੋ ਦਿਨ ਵਿਹਲੇ ਕੀ ਰਹਿ ਕੇ ਹੁਣ ਕੰਮ ਵੀ ਨਹੀਂ ਹੁੰਦਾ। ਤੇ ਹੁਣ ਦੁਬਾਰਾ ਫਿਰ ਉਸੇ ਟਰੈਕ ਤੇ ਆਉਣਾ ਪਊਗਾ ਜਾਂ ਉਸ ਟਰੈਕ ਤੇ ਪਹਿਲਾਂ ਸੀ ਵਲੌਗਿੰਗ ਵਾਲੇ ਤੇ ਤੇ ਕੰਮ ਵਾਲੇ ਤੇ। ਯਾਰ ਇਹ ਦੋ ਦਿਨਾਂ ਦੀ ਵਿੱਥੀ ਪੈ ਜੇ ਵਿੱਚ ਬਸ ਬੰਦਾ ਖਤਮ, ਆਲਸ ਤੇ ਕੰਮ ਖਤਮ, ਠੀਕ ਹੈ ਜੀ। ਤਾਂ ਕਰਕੇ ਆਲਸ ਨਹੀਂ ਲਿਆਉਣਾ ਸਰੀਰ ਨੂੰ, ਐਕਟਿਵ ਰਹਿਣਾ, ਭੈਣ ਚੋ ਕੰਮ ਤੇ ਫੱਟੇ ਚੱਕੀ ਤੁਰੇ ਆਉਣੇ ਆ ਤੇ ਆਪੇ ਜ਼ਿੰਦਗੀ ਸੁਧਰ ਜੂਗੀ, ਠੀਕ ਆ ਜੀ। ਤੇ ਬਾਕੀ ਜੀ ਓਕੇ ਦੀਆਂ ਰਿਪੋਰਟਾਂ, ਪੱਠੇ ਪੁੱਠੇ ਵੱਢ ਲਈਏ ਤੇ ਗਾਵਾਂ ਨੂੰ ਕੁਤਰ ਕੇ ਪਾ ਦਈਏ, ਠੀਕ ਹੈ ਜੀ। ਹੁਣ ਮੈਂ ਚਾਰ ਗਾਣੇ ਸੁਣ ਲਾਂ, ਨਾਲੇ ਪੱਠੇ ਵੱਢ ਲਾਂ ਜੀ, ਠੀਕ ਹੈ ਬਾਈ। ਹਾਂਜੀ ਜੀ, ਹੁਣ ਆ ਰਹੀ ਪਿੰਜਰਾ ਤੇ ਨਾਲੇ ਆਹ ਟਰੇ। ਸੱਚ ਪਿੰਜਰਾ ਤੁਹਾਨੂੰ ਦੱਸ ਦਈਏ, ਜਿੱਥੇ ਆਪਾਂ ਗਏ ਸੀਗੇ ਵੀਡੀਓ ਸ਼ੂਟ ਕਰਨ, ਉਹ ਤੋਂ ਪਹਿਲਾਂ ਵਲੌਗ ਆ ਗਿਆ ਜੀ ਕਬੂਤਰਾਂ ਵਾਲਾ। ਤੇ ਉਹ ਬਾਈ ਨੇ ਉਹਦੇ ਬਾਈ ਕੋਲੇ ਦੋ ਪਿੰਜਰੇ ਪਏ ਸੀ ਤੇ ਮੈਂ ਉਹਦੇ ਤੋਂ ਲੈ ਜਾਂਦਾ ਯਾਰ ਬਾਈ, ਮੈਂ ਕਿਹਾ ਮੈਨੂੰ ਚਾਹੀਦਾ ਵੀ ਮੈਂ ਬੱਚੇ ਬੁੱਚੇ ਧੁੱਪ 'ਚ ਲਾਉਣੇ ਆ, ਅੱਡੇ ਉੱਡੇ ਲਵਾਵਾਂਗੇ, ਨਾਲੇ ਬੱਚੇ ਚਾਰ ਦਿਨ ਧੁੱਪ 'ਚ ਕੱਢਾਂਗੇ ਬਾਹਰ, ਕਿਉਂਕਿ ਯਾਰ ਥੋੜੇ ਠੰਡੇ ਹੋਏ ਪਏ ਆ ਉਹ, ਤਾਂ ਕਰਕੇ। ਬਾਕੀ ਕੋਈ ਚੱਕਰ ਨਹੀਂ, ਆਪਣੇ ਵੀਰ ਭਰਾਵਾਂ ਦਾ ਹੀ ਆ। ਇਹ ਥੋੜਾ ਜਿਹਾ ਤੜਕੇ ਨਾ ਦੂਜੀ ਛਤਰੀ ਤੇ ਫਿੱਟ ਕਰਨ ਵਾਲਾ, ਉਹ ਕੋਈ ਨਹੀਂ ਕਰ ਲਾਂਗੇ ਆਪਾਂ। ਹਾਂ, ਵੈਰੀ ਨਾਈਸ ਬ్రో, ਮੇਰੇ ਦਿਮਾਗ 'ਚ ਇੱਕ ਆਈਡੀਆ ਆਇਆ ਜੀ ਬਹੁਤ ਖਤਰਨਾਕ। ਜਿਹੜਾ ਉਹ ਜਿਹੜਾ ਬੱਚਾ ਲਿਆਂਦਾ, ਕਬੂਤਰ ਲਿਆਂਦਾ, ਉਹ ਪਿੰਜਰੇ 'ਚ ਪਾ ਦਈਏ ਜੀ ਅੱਡ ਇਹਦੇ 'ਚ, ਠੀਕ ਹੈ ਜੀ। ਬਾਕੀ ਇੱਧਰ ਕਿਵੇਂ ਗੇਟ ਲੱਗਿਆ, ਗੇਟ ਤਾਂ ਖੁੱਲ੍ਹੇ ਹੁੰਦੇ ਆ ਮੇਰੇ, ਕੋਈ ਬੰਦਾ ਤਾਂ ਨਹੀਂ ਬੈਠਾ ਉਹ। ਬਾਕੀ ਬਈ ਯਾਰ ਇੱਕ ਡੰਗ ਦੇ ਆਹ ਦਾਣੇ ਦੂਣੇ 'ਚ ਰਹਿ ਕੇ, ਕੋਈ ਨਾ ਇਹਨਾਂ ਕੱਲ੍ਹ ਨੂੰ ਲੈ ਆਵਾਂਗੇ ਜਾ ਕੇ, ਮਾੜਾ ਜਿਹਾ ਘਰੋਂ ਹੀ ਗਾਲਾਂ ਖਾਣੀਆਂ ਪੈਣਗੀਆਂ, ਫਿਰ ਹੀ ਕਣਕ ਲਿਆ ਕੇ ਦੇਣਗੇ, ਠੀਕ ਹੈ ਜੀ। ਤੇ ਕਣਕ ਵੈਸੇ ਵੀ ਲਿਆਉਣ ਵਾਲੀ ਪਈ ਆ, ਮਤਲਬ ਖਰੀਦਣ ਵਾਲੀ ਪਈ ਆ, ਤੇ ਕੋਈ ਚੱਕਰ ਨਹੀਂ, ਕੱਲ੍ਹ ਨੂੰ ਵੇਖਾਂ ਕੀ ਬਣਦਾ ਕੀ ਨਹੀਂ। ਪਹਿਲਾਂ ਤਾਂ ਖੁੱਡਾ ਖੋਲ੍ਹੀਏ ਕਬੂਤਰਾਂ ਵਾਲਾ ਤੇ ਫਿਰ ਇਹਦੇ ਦਾਣੇ ਦੂਣੇ ਪਾਈਏ। ਬਾਕੀ ਬਈ ਨਵੀਂ ਟਰੇ ਰੱਖਤੀ ਆ, ਆਪਾਂ ਤੜਕੇ ਚੱਕ ਦਾਂਗੇ ਤੇ ਨਵੀਂ ਟਰੇ 'ਚ ਹੀ ਦਾਣੇ ਦੂਣੇ ਪਾ ਦਿੰਨੇ ਆ, ਠੀਕ ਹੈ ਜੀ, ਕੇਰਾਂ, ਕਿਉਂਕਿ ਇਹਦੇ 'ਚ ਵਾਹਵਾ ਪੈ ਜਾਂਦੇ ਆ। ਤੇ ਮੈਂ ਦਾਣੇ ਦੂਣੇ ਪਾਣਾ ਯਾਰ, ਫਿਰ ਉਹ ਇੱਕ ਕਬੂਤਰੀ ਨੂੰ, ਉਹ ਕਬੂਤਰ ਨੂੰ ਤੇ ਆਹ ਕਬੂਤਰੀ ਨੂੰ ਅੱਡ ਹੀ ਤਾੜ ਦੇਣਾ, ਜੋੜਾ ਲਵਾਉਣਾ ਉਹਨਾਂ ਦਾ, ਠੀਕ ਆ ਜੀ। ਤਾਂ ਕਰਕੇ ਓਕੇ ਰਿਪੋਰਟ ਆ। ਬਾਕੀ ਉਹਦੀ ਰੀਲ ਵੀ ਪਾਉਣੀ ਆ ਸੱਚ ਇੰਸਟਾ ਤੇ, ਉਹ ਤੜਕੇ ਪਾਵਾਂਗੇ, ਚਲੋ ਕੋਈ ਨਾ। ਬਾਕੀ ਜੀ ਆਹ ਇੱਧਰ ਦਾਣੇ ਪਾ ਦਈਏ ਪਹਿਲਾਂ ਯਾਰ। ਲਓ ਜੀ ਆ ਮੈਂ ਕਬੂਤਰ ਇੱਧਰ ਹੀ ਤਾੜਤਾ ਪਿੰਜਰੇ 'ਚ ਅੱਡ, ਮੈਂ ਤਾਂ ਹੀ ਲਿਆਂਦਾ ਸੀ ਮੈਂ ਜੋੜੀ ਜੋੜੀ ਲਵਾਉਣ ਨੂੰ। ਕਬੂਤਰ ਸਹੀ ਆਪਣਾ ਗੁੜਕਦਾ ਕਾਇਮ ਕਾਇਮ ਆਊਂ ਤਾਂ ਉਹ ਹਾਲਤ ਪੱਖੋਂ ਉਹਨਾਂ ਨੇ ਮਤਲਬ ਮਾਂ ਭੈਣ ਇੱਕ ਕਰ ਰੱਖੀ ਕਬੂਤਰ ਦੀ। ਤੇ ਇੱਧਰ ਢੱਕਣ ਪਤਾ ਨਹੀਂ ਕਿੱਥੇ ਰੱਖ ਬੈਠਾ ਮੈਂ ਪਾਣੀ ਵਾਲੇ ਦਾ, ਬੈਠ ਬੁੱਠ ਤਾਂ ਨਹੀਂ ਸਿੱਟੀ ਅੰਦਰ। ਓਕੇ ਰਿਪੋਰਟ ਆ, ਜਮਾਂ ਸਾਫ਼ ਹੈ। ਤੇ ਉਧਰ ਵੀ ਦਾਣੇ ਪਾਣੀ ਪਾ ਕੇ ਓਕੇ ਰਿਪੋਰਟ ਕਰ ਰੱਖੀ। ਕੱਲ੍ਹ ਨੂੰ ਕਲੀ ਸਿੱਟਣੀ ਆ ਬਈ ਹਰ ਹਾਲਤ, ਕੁਝ ਵੀ ਹੋ ਜੇ, ਚਾਹੇ ਇੱਧਰਲਾ ਪਾਸਾ ਇੱਧਰ ਆ ਜਾਏ ਖੁੱਡੇ 'ਚ, ਠੀਕ ਹੈ ਜੀ। ਤੇ ਪਹਿਲਾਂ ਤਾਂ ਢੱਕਣ ਲਾਈਏ, ਬਾਹਰ ਪਿਆ ਸੀ, ਤੇ ਢੱਕਣ ਲਾ ਕੇ ਜੀ ਫਿਰ ਬਾਅਦ ਕਰਦੇ ਵਲੌਗ ਦੀ ਐਂਡਿੰਗ। ਅੱਜ ਇੰਨਾ ਕੀ ਵਲੌਗ ਬਣਿਆ, ਕਿਉਂਕਿ ਅੱਜ ਫਿਰ ਮਾਸੀ ਕੇ ਪਿੰਡੋਂ ਆਏ ਸੀ ਨਾ ਆਪਾਂ। ਕੋਈ ਨਹੀਂ, ਬਸ ਹੁਣ ਟੈਨਸ਼ਨ ਨਾ ਲਓ, ਅੱਗੇ ਤੋਂ ਆਪਾਂ ਵਧੀਆ ਵਧੀਆ ਘੈਂਟ ਘੈਂਟ ਵਲੌਗ ਵੀ ਹੁਣ ਆਉਂਦੇ ਰਿਹਾ ਕਰਨਗੇ, ਠੀਕ ਆ ਜੀ। ਤੇ ਬਾਕੀ ਓਕੇ ਦੀ ਰਿਪੋਰਟ ਹੈ। ਅੱਜ ਫਿਰ ਪਰਨਾ ਬੰਨਿਆ ਸੀ, ਪਰਨਾ ਪਰਨਾ ਵੀ ਮੈਂ ਸਾਰੇ ਬਾਈਆਂ ਨੂੰ ਰਿਕਮੈਂਡ ਕਰਦਾ ਵੀ ਪਰਨਾ ਬੰਨਿਆ ਸਿੱਖੋ, ਪਰਨਾ ਬੰਨਿਆ ਕਰੋ, ਠੀਕ ਹੈ ਜੀ। ਬਾਕੀ ਜੀ ਕਬੂਤਰਾਂ ਨੂੰ ਪਿਆਰ ਕਰਨ ਵਾਲੇ ਲਾਈਕ ਸ਼ੇਅਰ ਕਮੈਂਟ ਕਰ ਦਿਓ, ਠੀਕ ਹੈ ਚੋ ਬ్రో। ਬਾਕੀ ਆਪਾਂ ਵਲੌਗ ਦੀ ਐਂਡਿੰਗ ਕਰਦੇ ਹਾਂ ਜੀ ਇੱਥੇ, ਤੇ ਚੱਲਦੇ ਹਾਂ ਪਰਲੇ ਘਰੇ ਤੇ ਬਲਬ ਖੁੱਡੇ ਦਾ ਦਈਏ ਭਜਾ।
ਠੀਕ ਆ ਜੀ, ਪਾਣੀ ਪੂਣੀ ਪੀ ਲੈਣ ਤਾਂ ਫਿਰ ਭਜਾ ਦਾਂਗੇ। ਠੀਕ ਆ ਬਾਈ, ਚਲੋ ਫਿਰ ਬਾਏ ਬਾਏ, ਟਾਟਾ, ਮਿਲਦੇ ਆ ਕੱਲ ਨੂੰ ਚੁੱਬਰੋ।